ਜੀ, ਆਪਾਂ ਅੱਗੇ ਵੀ ਇਹੋ ਜਿਹੀ ਘਰੇਲੂ ਵੀਡੀਓ ਪਾਉਣੇ ਨੇ ਵੀ ਸਾਰੀ ਦੁਨੀਆ ਇੱਕ ਜਿਹੀ ਨਹੀਂ ਹੈਗੀ। ਇੱਕ ਮੈਨੂੰ ਪਤਾ ਲੱਗਿਆ ਕੱਲ੍ਹ ਗੱਲ ਦਾ, ਮੈਂ ਹਸਪੀਟਲ 'ਚ ਸੀ ਨਾ, ਤੁਹਾਡਾ ਅੰਕਲ ਥੋੜ੍ਹੇ ਢਿੱਲੇ ਹੋ ਗਏ ਸੀ। ਇੱਕ ਭਰਜਾਈ ਨੇ ਆਪਦੀ ਨਣਦ ਪਿੱਛੇ ਐਡੀ ਵੱਡੀ ਕੁਰਬਾਨੀ ਕੀਤੀ। ਭਰਜਾਈ ਦਾ ਵਿਆਹ ਹੋਏ ਨੂੰ ਤੇਰਾਂ ਚੌਦਾਂ ਸਾਲ ਹੋ ਗਏ ਸੀ, ਨਣਦ ਦਾ ਵਿਆਹ ਹੋਏ ਨੂੰ ਦੋ ਮਹੀਨੇ ਹੋਏ ਸੀ। ਬਹੁਤ ਵਧੀਆ ਘਰੇ ਕੀਤਾ ਸੀ, ਸਾਰਾ ਪਰਿਵਾਰ ਪੁਲਿਸ ਅਫਸਰ ਸੀ। ਜਿਹੜੀ ਉਹ ਕੁੜੀ ਸੀ ਉਹਦਾ ਵੀ ਇੰਸਪੈਕਟਰ ਦਾ ਕੋਰਸ ਕੀਤਾ ਹੋਇਆ ਦੱਸਦੇ ਨੇ, ਤੇ ਭਰਜਾਈ ਦਾ ਵੀ ਇੰਸਪੈਕਟਰ ਦਾ ਦੀ ਡਿਊਟੀ ਕਰ ਰਹੀ ਸੀ, ਤੇ ਸਹੁਰਾ ਵੀ ਪੁਲਿਸ ਕੋਈ ਵੱਡਾ ਅਫਸਰ ਸੀ। ਜਿਹੜੀ ਸੱਸ ਆ ਉਹ ਚੰਡੀਗੜ੍ਹ ਗੱਲ ਦੱਸ ਰਹੀ ਵੀ ਸਬ ਸਰਜਨ ਡਾਕਟਰ ਲੱਗੀ ਹੋਈ ਆ, ਤੇ ਸਾਰਾ ਪਰਿਵਾਰ ਸਮਝੋ ਮੁਲਾਜ਼ਮਾਂ, ਜ਼ਮੀਨ ਜਾਇਦਾਦ ਵੀ ਬਹੁਤ ਵਧੀਆ, ਜ਼ਿਮੀਂਦਾਰ ਪਰਿਵਾਰ ਆ। ਉਹਦੇ ਵਿੱਚ ਕੀ ਹੋਇਆ, ਜਦੋਂ ਭਰਜਾ ਨਣਦ ਦੀ ਸ਼ਾਦੀ ਹੁੰਦੀ ਆ ਤਾਂ ਨਣਦ ਸੁੱਕਣਾ ਸ਼ੁਰੂ ਹੋ ਜਾਂਦੀ ਆ। ਭਰਜਾਈ ਵਾਰ-ਵਾਰ ਪੁੱਛਦੀ ਆ ਵੀ ਕੀ ਗੱਲ ਆ, ਤੇਰਾ ਸਰੀਰ ਇੰਨਾ ਕਿਉਂ ਡਾਊਨ ਹੋ ਜਾਂਦਾ? ਪਰ ਨਣਦ ਆਪਦੀ ਭਰਜਾਈ ਨੂੰ ਕੋਈ ਵੀ ਗੱਲ ਨਹੀਂ ਦੱਸਦੀ। ਉਹ ਬਹੁਤ ਤਰਲੇ ਮਿੰਨਤਾਂ ਕਰਦੀ ਪਰ ਨਹੀਂ ਦੱਸਦੀ। ਕਿ ਨਣਦ ਵੀ ਇੱਕ ਬਹੁਤ ਸਿਆਣੀ ਕੁੜੀ ਸੀ। ਉਹ ਸੋਚਦੀ ਸੀ ਜੇ ਮੈਂ ਉਹਦੇ ਪੇਕੇ ਪਰਿਵਾਰ ਨੂੰ ਇਹ ਗੱਲ ਦੱਸਤੀ ਵੀ ਮੇਰੇ ਸਹੁਰੇ ਪਰਿਵਾਰ ਕਹਿੰਦੇ ਨੇ ਤੁਹਾਡਾ ਪਰਿਵਾਰ ਦਾ ਇੱਕ ਜੀ ਨੌਕਰੀ ਛੱਡੇ ਤੈਨੂੰ ਨੌਕਰੀ ਦਵਾਵੇ, ਕਿ ਉਸ ਕੁੜੀ ਨੂੰ ਕਿਸੇ ਵਜ੍ਹਾ ਕਰਕੇ ਨੌਕਰੀ ਨਹੀਂ ਸੀ ਮਿਲਦੀ। ਪਤਾ ਨਹੀਂ ਕੀ ਉਹਦੇ ਵਿੱਚ ਰੁਕਾਵਟ ਪੈਂਦੀ ਸੀ ਕੀ ਨਹੀਂ ਤਾਂ ਰੱਬ ਜਾਣਦਾ। ਉਹ ਜਿਹੜੀ ਭਰਜਾਈ ਸੀ ਉਹ ਬਹੁਤ ਸਿਆਣੀ ਸੀ। ਉਹਨੇ ਸੋਚ ਕੇ ਆਪਦੀ ਨਣਦ ਦੇ ਸਹੁਰੀ ਇੱਕ ਕੰਮ ਵਾਲੀ ਆਪਦੀ ਸਹੇਲੀ ਛੱਡਤੀ। ਜਦੋਂ ਹਫ਼ਤੇ ਕੁ ਬਾਅਦ ਸਹੇਲੀ ਨੂੰ ਉਹਨੂੰ ਪਤਾ ਲੱਗਿਆ ਜਿਹੜੀ ਕੰਮ ਵਾਲੀ ਸੀ ਵੀ ਇਹਦੇ ਨਾਲ ਇਸ ਤਰ੍ਹਾਂ ਹੁੰਦਾ, ਉਹ ਡੇਲੀ ਉਹਨੂੰ ਫੋਨ ਤੇ ਦੱਸਦੀ ਰਹੀ ਆਪਦੀ ਸਹੇਲੀ ਨੂੰ। ਭਰਜਾਈ ਦੀ ਸਹੇਲੀ ਆ, ਉਹਨਾਂ ਦੇ ਘਰੇ ਕੰਮ ਕਰਦੀ ਆ। ਉਹਨੂੰ ਪਤਾ ਲੱਗਿਆ ਵੀ ਇਹਦਾ ਪਰਿਵਾਰ ਇਹਨੂੰ ਨੌਕਰੀ ਬਾਰੇ ਤੰਗ ਕਰਦਾ, ਵੀ ਤੇਰਾ ਇੱਕ ਪੇਕੇ ਪਰਿਵਾਰ ਨੌਕਰੀ ਛੱਡੇ ਤੇ ਤੈਨੂੰ ਦਵਾ ਸਕਦਾ। ਭਰਜਾਈ ਨੇ ਸੋਚਿਆ ਮੈਂ ਪੰਦਰਾਂ ਵੀਹ ਸਾਲ ਨੌਕਰੀ ਕਰ ਲਈ ਆ, ਚਲੋ ਮੈਂ ਛੱਡ ਦਿੰਦੀ ਆ, ਜੇ ਸਹੁਰੇ ਨੂੰ ਕਹੂੰ ਉਹ ਰਿਟਾਇਰ ਹੋਣ ਵਾਲਾ ਵਾ, ਮੈਂ ਆਪਣੇ ਪਤੀ ਨੂੰ ਕਹੂੰ ਸ਼ਾਇਦ ਉਹ ਵੀ ਨਾ ਮੰਨੇ। ਉਹਨੇ ਇੱਕ ਦਿਨ ਸਾਰਾ ਪਰਿਵਾਰ ਬਿਠਾ ਲਿਆ, ਬਿਠਾ ਕੇ ਕਹਿਣ ਲੱਗੀ ਵੀ ਪਿਤਾ ਜੀ ਆਪਾਂ ਸਾਰੀ ਦਿਹਾੜੀ ਲੋਕਾਂ ਦੀਆਂ ਪੱਕੀਆਂ ਰੋਟੀਆਂ ਖਾਂਦੇ ਆ, ਵੀ ਬਥੇਰਾ ਪੈਸਾ ਆਪਣੇ ਕੋਲੇ, ਮੈਂ ਵੀ ਬਥੇਰਾ ਚਿਰ ਨੌਕਰੀ ਕਰ ਲਈ ਆ, ਵੀ ਜੇ ਮੈਂ ਨੌਕਰੀ ਛੱਡ ਦੇਵਾਂ ਵੀ ਮੈਂ ਤੁਹਾਨੂੰ ਵੀ ਸਾਂਭੂ, ਤੁਸੀਂ ਵੀ ਕੱਲ੍ਹ ਨੂੰ ਬਜ਼ੁਰਗ ਹੋਣਾ। ਸਾਰੀਆਂ ਗੱਲਾਂ ਸਮਝਾਈਆਂ ਤੇ ਸਾਰਾ ਪਰਿਵਾਰ ਉਸ ਨੂੰਹ ਦੇ ਨਾਲ ਸਹਿਮਤ ਹੋ ਗਿਆ। ਸਹਿਮਤ ਹੋਣ ਤੋਂ ਬਾਅਦ ਹੁਣ ਉਹਨੇ ਗਾਹਾਂ ਵੀ ਸਾਰਾ ਲਿਖਤ ਪੜਤ ਕਰਨਾ ਸੀ, ਛੇ ਮਹੀਨੇ ਲੱਗ ਗਏ। ਉਹ ਜਿਹਦੇ ਕੋਲ ਵੀ ਜਾਂਦੀ ਸੀ ਇੱਕ ਆਪਦੀ ਰਿਕੁਐਸਟ ਰੱਖ ਦਿੰਦੀ ਸੀ ਵੀ ਮੈਂ ਆਪਦੀ ਨੌਕਰੀ ਆਪਦੀ ਨਣਦ ਨੂੰ ਦਵਾਉਣੀ ਆ, ਤੇ ਸਾਰੇ ਹੈਰਾਨ ਪਰੇਸ਼ਾਨ ਵੀ ਹੁੰਦੇ ਸੀ ਤੇ ਉਹਦੀ ਪਰੇਸ਼ਾਨੀ ਦਾ ਹੱਲ ਵੀ ਪੁੱਛਦੇ ਸੀ। ਉਹ ਕਹਿੰਦੀ ਸੀ ਮੇਰੀ ਨੂੰਹ ਵੀ ਮੈਂ ਆਪਦੀ ਨਣਦ ਦਾ ਘਰ ਵਸਾਉਣਾ। ਇਹ ਗੱਲ ਸੁਣ ਕੇ ਬਹੁਤ ਲੋਕ ਖੁਸ਼ ਵੀ ਹੁੰਦੇ ਸੀ, ਕਈ ਲੋਕ ਉਹਨੂੰ ਗਲਤ ਸਲਾਹ ਵੀ ਦਿੰਦੇ ਸੀ ਵੀ ਤੂੰ ਇਸ ਤਰ੍ਹਾਂ ਨਾ ਕਰ। ਉਹ ਕਹਿੰਦੀ ਸੀ ਨਹੀਂ, ਮੇਰੇ ਲਈ ਇਹ ਠੀਕ ਆ।
ਹੁੰਦੀ ਕਰਦੀ ਕੀ, ਜਦੋਂ ਸਾਰਾ ਕੁਝ ਕਲੀਅਰ ਹੋ ਗਿਆ, ਉਸ ਕੁੜੀ ਨੂੰ ਨੌਕਰੀ ਮਿਲ ਗਈ। ਫਿਰ ਉਹ ਪਰਿਵਾਰ ਦੇ ਵਿੱਚ ਦੱਸਦੀ ਆ ਵੀ ਮੈਂ ਨੌਕਰੀ ਛੱਡਣ ਦਾ ਫੈਸਲਾ ਕਿਉਂ ਲਿਆ ਸੀ। ਜਦੋਂ ਨਣਦ ਨੂੰ ਇੱਕ ਦਿਨ ਕੰਮ ਤੇ ਗਈ ਨੂੰ ਹੋ ਜਾਂਦਾ ਉਸ ਡਿਊਟੀ ਤੇ, ਪਰ ਨਣਦ ਵੀ ਬਹੁਤ ਕਹਿੰਦੀ ਆ ਵੀ ਤੂੰ ਮੇਰੇ ਲਈ ਬਹੁਤ ਗਲਤ ਫੈਸਲੇ, ਪਰ ਉਹ ਉਹਨੂੰ ਦੱਸਦੀ ਨਹੀਂ। ਉਹ ਇਹ ਕਹਿੰਦੀ ਆ ਵੀ ਮੈਂ ਤੈਨੂੰ ਡਿਊਟੀ ਦਵਾਤੀ, ਤੈਨੂੰ ਨੌਕਰੀ ਦਵਾਤੀ, ਮੈਂ ਕਿਸੇ ਦੀ ਫਰਮਾਇਸ਼ ਲਾ ਕੇ ਦਵਾਈ ਆ। ਆਪਦਾ ਨਹੀਂ ਉਹ ਦੱਸਦੀ ਵੀ ਮੈਂ ਆਪਦੀ ਨੌਕਰੀ ਦਿੱਤੀ ਆ। ਤੇ ਪੇਕੇ ਪਰਿਵਾਰ ਨੂੰ ਇਸ ਗੱਲ ਦਾ ਪਤਾ ਸੀ। ਹੌਲੀ ਹੌਲੀ ਨਣਦ ਨੂੰ ਵੀ ਪਤਾ ਲੱਗ ਗਿਆ, ਤਾਂ ਨਣਦ ਨੇ ਭਰਜਾਈ ਨੂੰ ਬਹੁਤ ਕਿਹਾ ਵੀ ਤੂੰ ਬਹੁਤ ਵੱਡੀ ਗਲਤੀ ਕੀਤੀ। ਉਹ ਕਹਿੰਦੀ ਕੋਈ ਗੱਲ ਨਹੀਂ, ਤੂੰ ਡਿਊਟੀ ਕਰ, ਮੇਰਾ ਇਹੋ ਜਿਹਾ ਲਿਖਿਆ ਹੋਇਆ ਵੀ ਜਿੱਦਣ ਵੀ ਤੈਨੂੰ ਨੌਕਰੀ ਮਿਲ ਗਈ, ਮੈਂ ਦੁਬਾਰਾ ਨੌਕਰੀ ਤੇ ਉਸੇ ਤੇ ਜਾ ਸਕਦੀ ਹਾਂ। ਉਹੀ ਗੱਲ ਹੋਈ, ਕੁੜੀ ਨੂੰ ਕਹਿੰਦੇ ਦੋ ਸਾਲ ਹੋਏ ਸੀ ਨੌਕਰੀ ਲੱਗੀ ਨੂੰ, ਜਦ ਕੁੜੀ ਦੇ ਕਾਗਜ਼ ਨਿਕਲ ਆਏ। ਕੁੜੀ ਦੇ ਜਿਹੜੀ ਨੌਕਰੀ ਦੇ ਕਾਗਜ਼ ਨਿਕਲੇ ਇੰਸਪੈਕਟਰ ਦੇ, ਤਾਂ ਉੱਥੇ ਭਰਜਾਈ ਚਲੀ ਗਈ ਤੇ ਉਹ ਭਰਜਾਈ ਵਾਲੀ ਨੌਕਰੀ ਨਣਦ ਕਰਦੀ ਰਹੀ। ਦੇਖੋ, ਇੱਕ ਪਾਸੇ ਇਹ ਆ, ਜਦੋਂ ਨਣਦਾਂ ਆ ਜਾਂਦੀਆਂ ਨੇ, ਭਰਜਾਈਆਂ ਮੱਥੇ ਵੱਟ ਪਾ ਲੈਂਦੀਆਂ ਨੇ, ਚਾਹ ਦੀ ਘੁੱਟ ਵੀ ਨਹੀਂ ਦਿੰਦੀਆਂ, ਰੋਟੀ ਤਾਂ ਗੱਲ ਦੂਰ ਆ, ਨੌਕਰੀ ਆ ਤਾਂ ਗੱਲੇ ਬਹੁਤ ਵੱਡੀ ਆ। ਦੇਖੋ, ਜੇ ਕਿਤੇ ਸਤਯੁਗ ਹੈ।